Tarn Taran ਦੀ ਘਟਨਾ ਕੋਈ ਸੁਣਾ ਰਿਹਾ ਸੀ, ਕੋਈ ਪਰਿਵਾਰ ਮਿਲਿਆ ਕਿਸੇ ਗੁਰਮੁਖਾਂ ਨੂੰ, Kirtan ਕਰਦੇ ਆ, ਉਹ ਵੀ ਬੜੇ ਮਸ਼ਹੂਰ ਨੇ Kirtan ਦੇ ਅੰਦਰ। ਪਰਿਵਾਰ ਮਿਲਿਆ ਤੇ ਮਾਤਾ ਮਿਲੀ, ਕਹਿਣ ਲੱਗੀ ਜੀ ਮੇਰਾ ਪਤੀ ਹੈ ਜਿਹੜਾ ਉਹ ਬਹੁਤ ਬਿਮਾਰ ਹੈ ਔਰ ਬਿਮਾਰੀ ਵੀ ਬੜੀ ਭਿਆਨਕ ਲੱਗੀ ਹੋਈ ਹੈ ਤੇ ਬੜੇ ਡਾਕਟਰਾਂ ਕੋਲ ਜਾਂਦੇ ਆ, ਹੁਣ ਤਰਨ ਤਾਰੋਂ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਤੁਸੀਂ ਕੋਈ ਉਪਾਅ ਦੱਸੋ। ਤਾਂ ਉਹ ਕਹਿੰਦੇ ਆ ਬਾਣੀ ਤੋਂ ਵੱਡਾ ਕੋਈ ਉਪਾਅ ਨਹੀਂ ਹੋ ਸਕਦਾ। ਆਖੋ ਸਤਨਾਮ। ਜੇ ਤੁਸੀਂ ਕਰ ਸਕਦੇ ਹੋ ਤਾਂ ਪੰਜ ਪਾਠ ਸੁਖਮਨੀ ਸਾਹਿਬ ਦੇ ਉਹਦੇ ਕੋਲ ਉਹਦੇ ਕੋਲ ਬਹਿ ਕੇ ਕਰਿਆ ਕਰੋ। ਤੇ ਜਦੋਂ ਦੁਆ ਕਰਦੇ ਆ ਤੇ ਫਿਰ ਦਵਾਈ ਵੀ ਕਈ ਵਾਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਪਰ ਇਮਤਿਹਾਨ ਲੈ ਰਹੇ ਆ ਸਤਿਗੁਰੂ ਜੀ। ਬਾਕੀ ਸਾਡੇ ਕਰਮਾਂ ਦਾ ਫਲ ਹੁੰਦਾ, ਉਹ ਸਮਾਂ ਪਾ ਕੇ ਭੋਗਣਾ ਪੈਂਦਾ। ਜਦੋਂ ਭੋਗਿਆ ਜਾਂਦਾ ਹੈ ਤਾਂ ਉਦੋਂ ਬਾਅਦ ਸੁੱਖ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਨੇ ਜਿਹੜੇ ਇਹ ਮਨੁੱਖ ਦੇ, ਜਿਵੇਂ ਆਪਾਂ ਸਰੀਰਕ ਕੱਪੜਾ ਬਦਲਦੇ ਰਹਿੰਦੇ ਆ, ਇਹ ਆਉਂਦੇ ਰਹਿੰਦੇ ਆ, ਇਸ ਤਰ੍ਹਾਂ ਮਨੁੱਖ ਬਦਲਦਾ ਰਹਿੰਦਾ ਹੈ। ਕਦੇ ਸੁੱਖ ਦਾ ਆ ਗਿਆ ਤੇ ਕਦੇ ਦੁੱਖ ਦਾ ਆ ਗਿਆ। ਤੇ ਉਸ ਮਾਤਾ ਨੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਤੇ ਬੱਚੇ ਕਹਿੰਦੇ ਆ ਮਾਤਾ ਜੀ ਆਪਾਂ ਮਰੀਜ਼ ਨੂੰ ਸਾਂਭਣਾ ਹੁੰਦਾ ਹੈ, ਆਪਾਂ ਇਹਦੀ ਸੇਵਾ ਕਰਨੀ ਹੁੰਦੀ ਹੈ, ਤੁਸੀਂ ਗੁਟਕਾ ਸਾਹਿਬ ਲੈ ਕੇ ਬਹਿ ਜਾਂਦੇ ਹੋ, ਕਿਉਂਕਿ ਭਰੋਸਾ ਨਹੀਂ ਸੀ। ਪਰਿਵਾਰ ਕਹਿੰਦੇ ਵੀਹ ਦਿਨ ਲਗਾਤਾਰ ਪਾਠ ਕਰਦੀ ਰਹੀ, ਪਰ ਦੁੱਖ ਵੱਧ ਗਿਆ, ਆਪਣਾ ਭਰੋਸਾ ਨਹੀਂ ਛੱਡਿਆ। ਕਈ ਵਾਰੀ ਡਾਕਟਰ ਕਹਿੰਦੇ ਆ ਕਿ ਤੁਸੀਂ ਇੱਕ ਡਾਕਟਰ ਤੇ ਭਰੋਸਾ ਰੱਖੋ, ਅਗਰ ਨਹੀਂ ਠੀਕ ਹੋਏ ਤਾਂ ਦੁਬਾਰਾ ਦੱਸੋ, ਤੁਹਾਨੂੰ ਦਵਾਈ ਬਦਲ ਦਿਆਂਗੇ। ਇਹਨਾਂ ਨੇ ਇੱਕ ਡਾਕਟਰ ਤੇ ਕੀ ਭਰੋਸਾ ਰੱਖਣਾ ਹੈ ਤੇ ਇੱਕ ਗੁਰੂ ਤੇ ਭਰੋਸਾ ਨਹੀਂ ਰੱਖਦੇ। ਆਖੋ ਸਤਨਾਮ। ਮਹੀਨੇ ਮਹੀਨੇ ਵਿੱਚ ਪਤਾ ਨਹੀਂ ਕਿੰਨੇ ਗੁਰੂ ਬਦਲ ਦਿੰਦਾ ਬੰਦਾ। ਸਾਧ ਸੰਗਤ ਜੀ, ਵੀਹ ਦਿਨ ਪਾਠ ਕਰਦੀ ਰਹੀ ਤੇ ਬੱਚੇ ਕਹਿੰਦੇ ਆ ਮਾਂ ਕੋਈ ਫਰਕ ਪੈਣ ਵਾਲਾ ਨਹੀਂ, ਜੋ ਕਰਨਾ ਡਾਕਟਰਾਂ ਨੇ ਕਰਨਾ ਹੈ। ਇੱਥੋਂ ਤੱਕ ਹੋ ਗਿਆ, ਉਹ ਤਰਨ ਤਾਰਨ ਤੋਂ ਕਹਿੰਦੇ ਆ ਵੀ ਇਹਨੂੰ ਦਿੱਲੀ ਲਿਜਾ ਸਕਦੇ ਹੋ ਤੁਸੀਂ, ਇਹ ਇਹਦੀ ਹਾਲਤ ਹੈ ਜਿਹੜੀ ਬਹੁਤ ਖਰਾਬ ਹੈ। ਉਵੇਂ ਉਹਨਾਂ ਨੇ ਚੁੱਕਿਆ ਉਸ ਮਰੀਜ਼ ਨੂੰ ਤੇ ਦਿੱਲੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਉੱਥੇ ਵੀ ਜਾ ਕੇ ਉਵੇਂ ਕੀਤਾ, ਇੱਕ ਜਗ੍ਹਾ ਬਣਾਈ ਤੇ ਜਿੱਥੇ ਦਾਖਲ ਸੀ ਉਸ ਮਾਤਾ ਦਾ ਪਤੀ, ਤੇ ਉਹਦੇ ਕੋਲ ਜਾ ਕੇ ਬਹਿ ਕੇ ਫਿਰ ਥੋੜਾ ਥਾਂ ਸਾਫ਼ ਸੁਥਰਾ ਕਰਕੇ ਤੇ ਫਿਰ ਜਾ ਕੇ ਗੁਟਕਾ ਸਾਹਿਬ ਨਾਲ ਲੈ ਗਈ ਤੇ ਅਰਦਾਸ ਕਰਦੀ ਹੈ, ਸੁਖਮਨੀ ਸਾਹਿਬ ਦਾ ਪਾਠ ਕਰਦੀ ਹੈ। ਤੀਹ ਪੈਂਤੀ ਦਿਨ ਲੰਘ ਗਏ ਤੇ ਬੱਚਿਆਂ ਨੇ ਮਜ਼ਾਕ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਗੁਰੂ ਨੂੰ, ਗੁਰੂ ਦੀ ਬਾਣੀ ਨੂੰ ਤੇ ਗੁਰੂ ਦੇ ਪਿਆਰਿਆਂ ਨੂੰ ਕਦੇ ਵੀ ਗੁਰਮੁਖੋ ਮਜ਼ਾਕ ਨਹੀਂ ਕਰਨਾ ਚਾਹੀਦਾ। ਸੰਤਨ ਕੇਰੀ ਮਸ਼ਕਰੀ ਕੁਲ ਡੋਬਣ ਕੀ ਰੀਤ। ਕਈ ਵਾਰੀ ਥੋੜੀ ਜੀ ਗੱਲ ਇਹੋ ਜੀ ਸਾਡੇ ਮੁਖ ਵਿੱਚੋਂ ਨਿਕਲ ਜਾਂਦੀ ਹੈ, ਉਹ ਕੁਲ ਡੋਬ ਕੇ ਰੱਖ ਦਿੰਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ। ਆਖੋ ਸਤਨਾਮ। ਕਿਉਂਕਿ ਧਰਮ ਦੇ ਕਾਰਜ ਵਿੱਚ ਕਦੇ ਵੀ ਮਜ਼ਾਕ ਨਹੀਂ ਕਰਨਾ ਚਾਹੀਦਾ। ਉਹ ਪਾਠ ਕਰਦੀ ਹੈ ਬੜੀ ਸ਼ਰਧਾ ਭਾਵਨਾ ਨਾਲ। ਤੀਹ ਪੈਂਤੀ ਦਿਨ ਲੰਘੇ ਤੇ ਡਾਕਟਰ ਕਹਿੰਦਾ ਵੀ ਆਹ ਦਵਾਈ ਤੁਹਾਨੂੰ ਅਸੀਂ ਦੇ ਦਿੰਦੇ ਹਾਂ, ਸਾਨੂੰ ਬਹੁਤਾ ਲੱਗਦਾ ਨਹੀਂ ਵੀ ਇਹ ਹੁਣ ਬਚੇਗਾ, ਇਹਨੂੰ ਤੁਸੀਂ ਆਪਣੇ ਘਰ ਲੈ ਜਾਓ। ਘਰ ਲੈ ਗਏ ਤੇ ਜਾ ਕੇ ਨਾ ਪਾ ਕੇ ਬੈੱਡ ਦੇ ਉੱਪਰ, ਫੇਰ ਵੀ ਕਹਿੰਦੇ ਉਸ ਬੀਬੀ ਨੇ ਪਾਠ ਨਾ ਛੱਡਿਆ। ਚਾਲੀ ਦਿਨ ਹੋ ਗਏ ਤੇ ਘਰ ਜਾ ਕੇ ਜਦੋਂ ਪੰਜ ਪਾਠ ਫਿਰ ਸੁਖਮਨੀ ਸਾਹਿਬ ਦੇ ਰੋਜ਼ ਕਰਦੀ ਹੈ। ਵੇਖੋ ਕਿੰਨਾ ਸਮਾਂ ਲੱਗਦਾ ਹੈ, ਇੱਕ ਪਾਠ ਕਰਨ ਤੇ ਘੰਟਾ ਸਵਾ ਘੰਟਾ ਲੱਗ ਜਾਂਦਾ ਹੈ। ਤੇ ਵੇਖੋ ਤੁਸੀਂ ਵੀ ਪੰਜ ਸੱਤ ਘੰਟੇ ਰੋਜ਼ ਲੱਗਦੇ ਹੋਣੇ ਆ ਪਾਠ ਕਰਨ ਤੇ। ਤੇ ਇੰਨਾ ਟਾਈਮ ਮੇਰਾ ਖਿਆਲ ਹੈ ਵੀ ਕੋਈ ਕੋਈ ਕੱਢ ਸਕਦਾ। ਆਪਾਂ ਕਹਿੰਦੇ ਇੱਦਾਂ ਮੰਤਰ ਵਾਜੇ ਤੇ ਸਾਡਾ ਕੰਮ ਰਾਸ ਆ ਜਾਏ। ਇੱਕ ਅੱਧਾ ਦਿਨ ਸਾਨੂੰ ਜ਼ਰੂਰ ਬੰਦਗੀ ਦਾ ਕੱਢਣਾ ਚਾਹੀਦਾ ਕਿ ਪਾਠ ਕਰੀਏ, ਭਜਨ ਕਰੀਏ ਤੇ ਸਿਮਰਨ ਕਰੀਏ। ਸਾਧ ਸੰਗਤ ਜੀ, ਉਹ ਕਰਦੀ ਰਹੀ। ਚਾਲੀਵੇਂ ਦਿਨ ਜਦੋਂ ਦੇਗ ਬਣਾ ਕੇ ਨਾ ਅਰਦਾਸ ਕੀਤੀ ਤੇ ਚਾਲੀ ਇਕਤਾਲੀਵੇਂ ਦਿਨ ਉਹਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਆਖੋ ਸਤਨਾਮ। ਜਦੋਂ ਕਿਹਾ ਕਿ ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਐ ਮਾਲਕਾ, ਮੈਨੂੰ ਹੁਣ ਕੋਈ ਥਾਂ ਹੀ ਨਹੀਂ। ਦੁਨਿਆਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ, ਪਰ ਤੇਰੇ ਵਰਗਾ ਵੈਦ ਕੋਈ ਨਹੀਂ ਹੈ। ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਤੂੰ ਤੇ ਸਰੀਰ ਦਿੱਤਾ ਹੈ, ਤੂੰ ਤੇ ਜਨਮ ਮਰਨ ਕੱਟਣ ਵਾਲਾ ਹੈ। ਹੇ ਮਾਲਕਾ, ਤੇਰੇ ਵਾਸਤੇ ਇਹ ਕੋਈ ਵੱਡੀ ਗੱਲ ਨਹੀਂ ਹੈ, ਤੂੰ ਠੀਕ ਕਰ ਸਕਦਾ ਹੈ, ਮੈਨੂੰ ਭਰੋਸਾ ਹੈ। ਕਹਿੰਦੇ ਚਾਲੀ ਦਿਨਾਂ ਤੋਂ ਬਾਅਦ ਉਹ ਮਰੀਜ਼ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਗਿਆ। ਪਰ ਉਹ ਮਾਂ ਨੇ ਅਡੋਲ ਹਿਰਦਾ ਰੱਖਿਆ, ਉਹ ਮਾਤਾ ਨੇ ਆਪਣਾ ਮਨ ਨਹੀਂ ਡੋਲਣ ਦਿੱਤਾ, ਦ੍ਰਿੜ ਇਰਾਦਾ ਰੱਖਿਆ। ਇਸ ਕਰਕੇ ਜੀਵਨ ਦੇ ਅੰਦਰ ਕਦੇ ਉਹ ਗੁਰਸਿੱਖ ਡੋਲਦਾ ਨਹੀਂ ਹੈ। ਤੇ ਇਹ ਬਿਉਂਤ ਪਰਮਾਤਮਾ ਆਪ ਬਣਾਉਂਦਾ ਹੈ, ਪਰਮੇਸ਼ਰ ਬਣਤ ਬਣਾਈ। ਫਿਰ ਡੋਲਤ ਕਤਹੂ ਨਾਹੀ, ਉਹ ਮਨੁੱਖ ਲੋਕ ਤੇ ਪਰਲੋਕ ਵਿੱਚ ਕਿਤੇ ਵੀ ਡੋਲਦਾ ਨਹੀਂ ਹੈ। ਸਾਚੇ Sahib ਸਿਉ ਮਨ ਮਾਨਿਆ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ ਮਾਲਕ ਦੇ ਨਾਮ ਵਿੱਚ ਪਤੀ ਜਾਂਦਾ ਹੈ। ਹਰ ਸਰਬ ਨਿਰੰਤਰ ਜਾਣਿਆ, ਉਹ ਮਨੁੱਖ ਉਸ ਮਾਲਕ ਪ੍ਰਭੂ ਨੂੰ ਸਭ ਵਿੱਚ ਰਸ ਇੱਕ ਰਸ ਵਸਦਾ ਪਛਾਣ ਲੈਂਦਾ ਹੈ। ਹਰ ਸਰਬ ਨਿਰੰਤਰ ਜਾਣਿਆ, ਕਿਉਂਕਿ ਉਹ ਤੇ ਅੰਤਰਜਾਮੀ ਹੈ।
ਤੇ ਅੰਤਰਜਾਮ ਦਾ ਰੱਖਦਾ ਹੈ, ਅੰਦਰ ਦੀ ਜਾਣਨ ਵਾਲਾ ਹੈ। ਸਭ ਜੀ ਤੇਰੇ ਦਇਆਲਾ, ਹੇ ਦਇਆ ਦੇ ਘਰ ਮਾਲਕ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ। ਆਪਣੇ ਭਗਤ ਕਰੇ ਪ੍ਰਤਪਾਲਾ, ਤੂੰ ਆਪਣੇ ਭਗਤਾਂ ਦੀ ਰਖਵਾਲੀ ਆਪ ਕਰਦਾ ਹੈ। ਅਚਰਜ ਤੇਰੀ ਵਡਿਆਈ, ਤੂੰ ਅਚਰਜ ਸਰੂਪ ਤੇਰੀ ਬਖਸ਼ਿਸ਼ ਹੈਰਾਨ ਕਰ ਦੇਣ ਵਾਲੀ ਹੈ। ਉਹ ਬਖਸ਼ਿਸ਼ਾਂ ਉਹਦੀਆਂ ਹੈਰਾਨ ਕਰ ਦੇਣ ਵਾਲੀਆਂ ਨੇ। ਉਹ ਸਾਰਾ ਪਰਿਵਾਰ ਇਸ ਪਰਮਾਤਮਾ ਦੀ ਬਖਸ਼ਿਸ਼ ਤੇ ਹੈਰਾਨ ਹੋ ਗਿਆ ਤੇ ਸਾਰਾ ਪਰਿਵਾਰ ਜਪਜੀ Sahib ਦੇ ਤੇ Sukhmani ਸਾਹਿਬ ਦੇ ਪਾਠ ਕਰਨ ਲੱਗ ਪਿਆ। ਆਖੋ ਸਤਨਾਮ। ਜੀਵਨ ਦੇ ਅੰਦਰ ਕਦੇ ਵੀ ਮਨੁੱਖ ਨੂੰ ਡੋਲਣਾ ਨਹੀਂ ਚਾਹੀਦਾ। ਜੇ ਅਸੀਂ ਭਜਨ ਵੀ ਕਰਦੇ ਹਾਂ, ਬੰਦਗੀ ਵੀ ਕਰਦੇ ਹਾਂ, ਕਈ ਬੰਦੇ ਕਹਿੰਦੇ ਆ ਜੀ ਸਿਮਰਨ ਬੜਾ ਕੀਤਾ, ਸੇਵਾ ਕੀਤੀ, ਪਰ ਦੁੱਖ ਨਹੀਂ ਗਿਆ, ਦੁੱਖ ਬੜੇ ਆ। ਸਤਿਗੁਰੂ ਸੱਚੇ ਪਾਤਸ਼ਾਹ ਕਈ ਵਾਰੀ ਟਣਕਾ ਕੇ ਵੇਖਦੇ ਆ ਕਿ ਇਹ ਕਿੰਨਾ ਕੁ ਪੱਕਾ ਹੈ, ਕਿੰਨਾ ਕੁ ਟਿਕਣ ਵਾਲਾ ਹੈ, ਕਿਤੇ ਮੇਰਾ ਸਿੱਖ ਡੋਲਣ ਵਾਲਾ ਤੇ ਨਹੀਂ। ਸਾਧ ਸੰਗਤ ਜੀ, ਬੜੇ ਗੁਰਮੁਖ ਵੇਖੇ ਆ, ਪਰ ਭਰੋਸਾ ਨਹੀਂ ਛੱਡਦੇ ਆਪਣਾ, ਆਪਣਾ ਵਿਸ਼ਵਾਸ ਨਹੀਂ ਛੱਡਦੇ, ਉਹ ਕਦੇ ਡੋਲਦਾ ਨਹੀਂ ਹੈ ਗੁਰੂ ਦਾ ਸਿੱਖ। ਇਸ ਕਰਕੇ ਇਮਤਿਹਾਨ ਹੁੰਦਾ ਹੈ ਨਾ ਜਿਹੜਾ, ਉਹ ਬਹੁਤ ਕਰੜਾ ਸਮਾਂ ਹੁੰਦਾ ਹੈ। ਤੇ ਬਾਣੀ ਦੇ ਲੜ ਲੱਗ ਕੇ ਬੜਿਆਂ ਦੇ ਦੁੱਖ ਦੂਰ ਹੁੰਦੇ ਹੈ ਤੇ ਬਾਣੀ ਦੇ ਲੜ ਲੱਗ ਕੇ ਸੁੱਖ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਬਾਣੀ ਦੀ ਪਾਵਰ, ਬਾਣੀ ਦੀ ਸ਼ਕਤੀ, ਉਹ ਚਾਹੇ ਜਪਜੀ Sahib ਹੋਵੇ, ਚਾਹੇ Sukhmani ਸਾਹਿਬ ਹੋਵੇ, ਚਾਹੇ ਅਸੀਂ ਜੋ ਵੀ ਬਾਣੀ ਪੜ੍ਹਦੇ ਹਾਂ, ਬਾਣੀ ਸਾਰੀ ਇੱਕੋ ਹੀ ਹੈ। ਪਰ ਜੋ ਬਾਣੀ ਅਸੀਂ ਲਗਨ ਤੇ ਮਿਹਨਤ ਨਾਲ ਪੜ੍ਹਦੇ ਹਾਂ, ਸਾਧ ਸੰਗਤ ਜੀ, ਕੁਛ ਨਾ ਕੁਛ ਕਰਨਾ ਪੈਂਦਾ ਹੈ। ਇਸ ਕਰਕੇ ਪਿਆਰਿਓ, ਰੋਜ਼ਾਨਾ ਤੁਹਾਡੇ ਚਰਨਾਂ 'ਚ ਹੀ ਬੇਨਤੀਆਂ ਕਰੀਦੀਆਂ ਵੀ ਆਪਣੇ ਘਰ ਵਿੱਚੋਂ ਨਸ਼ੇ ਵਿਸ਼ੇ ਕੱਢ ਕੇ ਬਾਣੀ ਲੈ ਕੇ ਆਓ। ਘਰ ਵਿੱਚ ਗੁਟਕਾ Sahib ਜ਼ਰੂਰ ਰੱਖੋ, ਇੱਕ ਜਗ੍ਹਾ ਬਣਾ ਕੇ ਰੱਖੋ ਜਿੱਥੇ ਸਾਡੀਆਂ ਪੋਥੀਆਂ ਹੋਣ, ਜਿੱਥੇ ਗੁਟਕਾ Sahib ਹੋਣ। ਪੁਰਾਣੇ ਬਜ਼ੁਰਗ ਸਾਡੇ ਬੜੀਆਂ ਮਿਹਨਤਾਂ ਕਰਦੇ ਸੀ, ਪਰ ਉਹ ਬਾਣੀ ਬੜੀ ਪੜ੍ਹਦੇ, ਸਿਮਰਨ ਬੜਾ ਕਰਦੇ ਤੇ ਬੰਦਗੀ ਬੜੀ ਕਰਦੇ। ਤੇ ਹਰ ਸਮੇਂ ਉਹਨਾਂ ਨੇ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ ਸੀ ਤਾਂ ਉਹ ਪਰਮਾਤਮਾ ਦਾ ਨਾਮ ਪਹਿਲਾਂ ਜੋੜੇ ਲਾਹ ਕੇ ਨਾ, ਖੇਤ ਵੀ ਖੜੇ ਹੁੰਦੇ, ਪਹਿਲਾਂ ਜੁੱਤੇ ਉਤਾਰ ਕੇ ਧਿਆਨ ਧਰ ਕੇ ਖੜਦੇ ਤੇ ਫਿਰ ਉਹ ਆਪਣੀ ਜਿਹੜੀ ਬਿਜਾਈ ਤਾਂ ਵੀ ਸ਼ੁਰੂ ਕਰਨੀ, ਕਣਕ ਕੱਢਣੀ ਤਾਂ ਵੀ ਸ਼ੁਰੂ ਕਰਨੀ। ਤੇ ਗੁਰਮੁਖੋ, ਕਣਕ ਪਾਉਣੀ ਬਰਤਨਾਂ ਵਿੱਚ ਤਾਂ ਵੀ ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕਰਨਾ ਕੰਮ। ਇਸ ਕਰਕੇ ਰਸੋਈ ਦਾ ਕਾਰਜ ਸ਼ੁਰੂ ਕਰੀਏ ਤਾਂ ਵੀ ਪ੍ਰਮਾਤਮਾ ਦੇ ਚਰਨਾਂ 'ਚ Waheguru ਕਹਿ ਕੇ ਸ਼ੁਰੂ ਕਰੀਏ। ਇਸ ਕਰਕੇ ਅੱਜ ਕੱਲ੍ਹ ਮਾਹੌਲ ਆ ਜਿਹੜਾ ਸਾਡਾ ਉਹ ਬਦਲਦਾ ਜਾਂਦਾ ਹੈ। ਮੇਰਾ ਖਿਆਲ ਹੈ ਵੀ ਐਸੀ ਕੋਈ ਬੀਬੀ ਹੋਏਗੀ ਜਿਹੜੀ ਸਿਰ ਢੱਕ ਕੇ ਅੱਜ ਪ੍ਰਸ਼ਾਦਾ ਬਣਾਉਂਦੀ ਹੋਏਗੀ, ਤੇ ਪਹਿਲਾਂ ਕਦੇ ਨੰਗੇ ਸਿਰ ਨਾ ਕੋਈ ਪ੍ਰਸ਼ਾਦਾ ਛਕਦਾ ਸੀ ਤੇ ਨਾ ਕੋਈ ਪ੍ਰਸ਼ਾਦਾ ਬਣਾਉਂਦਾ ਸੀ। ਅੱਜ ਸਾਨੂੰ ਵੱਡਿਆਂ ਦੀ ਵੀ ਕੋਈ ਝੇਫ ਨਹੀਂ ਹੈ ਤੇ ਸਾਨੂੰ ਉਸ ਪਰਮਾਤਮਾ ਦਾ ਵੀ ਡਰ ਨਹੀਂ ਹੈ। ਜੋ ਪਰਮਾਤਮਾ ਰੋਟੀ ਨਾ ਮਿਲੇ, ਪਾਣੀ ਨਾ ਮਿਲੇ ਤੇ ਬੰਦੇ ਦਾ ਬੁਰਾ ਹਾਲ ਹੋ ਜਾਂਦਾ ਹੈ, ਉਹ ਪਰਮਾਤਮਾ ਦਾਤਾਂ ਦਿੰਦਾ ਹੈ। ਉਹਨੂੰ ਸਿਰ ਕੱਜ ਕੇ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ ਤੇ ਮੂਲ ਮੰਤਰ ਦਾ ਪਾਠ ਕਰਨਾ ਚਾਹੀਦਾ ਹੈ, ਉਹ ਅੰਮ੍ਰਿਤ ਬਣ ਜਾਂਦਾ ਹੈ ਤੇ ਜਦੋਂ ਸਾਰਾ ਪਰਿਵਾਰ ਛਕਦਾ ਹੈ ਫਿਰ ਬੜੀ ਸ਼ਾਂਤੀ ਪ੍ਰਤੀਤ ਹੁੰਦੀ ਹੈ। ਆਖੋ ਸਤਨਾਮ। ਇਸ ਕਰਕੇ ਕੁਝ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਸਾਡੇ ਘਰਾਂ ਦੇ ਵਿੱਚ ਦੁੱਖ ਰਹਿੰਦੇ ਆ, ਸਾਡੇ ਘਰਾਂ ਵਿੱਚ ਕਲੇਸ਼ ਹੁੰਦੇ ਆ, ਪਰ ਸਾਨੂੰ ਉਹ ਕਾਰਨਾਂ ਦਾ ਪਤਾ ਨਹੀਂ ਲੱਗਦਾ। ਜੁਗਤ ਸਾਨੂੰ ਬਾਣੀ ਨੇ ਦੱਸਣੀ ਹੈ, ਸੇਧ ਸਾਨੂੰ ਬਾਣੀ ਨੇ ਦੇਣੀ ਹੈ, ਫੇਰ ਸਾਡੀ ਚਿੰਤਾ ਮਿਟਦੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਕਾਨਾ। ਸਭ ਇੱਥੇ ਤੇ ਉੱਥੇ ਉਹੀ ਰੱਖਿਆ ਕਰਨ ਵਾਲਾ ਹੈ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦਾਸ ਆਪਣੇ ਆਪ ਰਾਖੇ ਘਟ ਘਟ ਸ਼ਬਦ ਸੁਭਾਖੇ। ਇਸ ਤਰ੍ਹਾਂ ਇਹ ਸ੍ਰਿਸ਼ਟੀ ਦਾ ਮਾਲਕ ਪਰਮਾਤਮਾ ਹੈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਇਸ ਕਰਕੇ ਭਾਈ ਕੇਵਲ ਗੁਰੂ ਘਰ ਵਿੱਚ ਹੀ ਨਹੀਂ, ਹਰ ਥਾਂ ਤੇ ਆਪਣੇ ਘਰ ਵਿੱਚ ਵੀ ਉਸ ਪਰਮਾਤਮਾ ਤੇ ਅਕਾਲ ਪੁਰਖ Waheguru ਤੇ ਸ਼ਰਧਾ ਬਣਾ ਕੇ ਰੱਖੀਏ। ਸਾਡਾ ਧਿਆਨ ਹੋਣਾ ਚਾਹੀਦਾ ਕਿ ਨਸ਼ਿਆਂ ਵਿਸ਼ਿਆਂ ਤੋਂ ਦੂਰ ਹੋ ਕੇ ਇਹਨਾਂ ਨੂੰ ਘਰ ਚੋਂ ਕੱਢੀਏ, ਫੇਰ ਸੁੱਖ ਸ਼ਾਂਤੀ ਪ੍ਰਾਪਤ ਹੋਣੀ ਹੈ। ਐਦੂ ਵੱਡਾ ਮੰਤਰ ਕੋਈ ਨਹੀਂ ਹੈ ਬਾਣੀ ਤੋਂ ਵੱਡਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਪਾਵਨ ਪਵਿੱਤਰ Gurbani ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।